ਖੜਿਆ ਨਾ ਕਦੇ ਰਾਹ ਤੇਰਾ ਰੋਕ ਕੇ, ਲੈਣਾ ਕੀ ਏ ਅਸੀਂ ਤੈਨੂੰ ਬਾਰ ਬਾਰ ਟੋਕ ਕੇ। ਖੜਿਆ ਨਾ ਕਦੇ ਰਾਹ ਤੇਰਾ ਰੋਕ ਕੇ, ਲੈਣਾ ਕੀ ਏ ਅਸੀਂ ਤੈਨੂੰ ਬਾਰ ਬਾਰ ਟੋਕ ਕੇ। ਲੈਣਾ ਕੀ ਏ ਅਸੀਂ ਤੈਨੂੰ ਬਾਰ ਬਾਰ ਟੋਕ ਕੇ। ਮਰਜ਼ੀ ਏ ਤੇਰੀ ਦਿਲ ਜਿੱਥੇ ਤੂੰ ਲਗਾਣੀ, ਮਰਜ਼ੀ ਏ ਤੇਰੀ ਦਿਲ ਤੂੰ ਲਗਾਣੀ। ਚਾਹੁੰਦਾ ਹਾਂ ਬਸ ਇਹੋ ਹੱਸ ਕੇ ਬੁਲਾਣੀ, ਚਾਹੁੰਦਾ ਹਾਂ ਬਸ ਇਹੋ ਹੱਸ ਕੇ ਬੁਲਾਣੀ। ਮਾਰ ਮਾਰ ਗੇੜੇ ਗਲੀ ਤੇਰੀ ਪੁੱਟਤੀ, ਭੌਂਕਦੀ ਸੀ ਨਿੱਤ ਜਿਹੜੀ ਕੁੱਤੀ ਉਹ ਕੁੱਟਤੀ। ਭੌਂਕਦੀ ਸੀ ਨਿੱਤ ਜਿਹੜੀ ਕੁੱਤੀ ਉਹ ਕੁੱਟਤੀ। ਤੱਕਦਾ ਨਾ ਮੈਂ ਸਾਈਕਲ ਚਲਾਣੀ, ਚਾਹੁੰਦੇ ਹਾਂ ਬਸ ਇਹੋ ਹੱਸ ਕੇ ਬੁਲਾਣੀ। ਚਾਹੁੰਦਾ ਹਾਂ ਬਸ ਇਹੋ ਹੱਸ ਕੇ ਬੁਲਾਣੀ। ਗਾਵਾਂ ਗਲੀਆਂ 'ਚ ਵਾਂਗ ਸ਼ੁਦਾਈ ਨੀ, ਗਾਵਾਂ ਗਲੀਆਂ 'ਚ ਵਾਂਗ ਸ਼ੁਦਾਈ ਨੀ। ਅੱਖਾਂ ਕੱਢ ਵੇਖੇ ਤੇਰਾ ਛੋਟਾ ਭਾਈ ਨੀ, ਅੱਖਾਂ ਕੱਢ ਵੇਖੇ ਤੇਰਾ ਛੋਟਾ ਭਾਈ ਨੀ। ਕਹਿ ਉਸ ਨੂੰ ਨਹਾਏ ਬੈਠ ਵਿੱਚ ਤਲਾਅ ਨੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾਣੀ। ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ। ਕਰਨਾ ਪਿਆਰ ਧੱਕਾ ਨੀ ਓ ਕਰਨਾ, ਕਰਨਾ ਪਿਆਰ ਧੱਕਾ ਨੀ ਓ ਕਰਨਾ। ਮਰ ਜਾਣਾ ਨਹੀਂ ਦੇਖੇ ਬਿਨ ਸਰਨਾ, ਮਰ ਜਾਣਾ ਨਹੀਂ ਦੇਖੇ ਬਿਨ ਤਰਨਾ। ਨੈਣਾ ਸੰਗ ਨੈਣ ਹੱਸ ਕੇ ਮਿਲਾਣੀ, ਨੈਣਾ ਸੰਗ ਨੈਣ ਹੱਸ ਕੇ ਮਿਲਾਣੀ। ਚਾਹੁੰਦਾ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ। ਜਣੇ ਖਣੇ ਤੋਂ ਅਸਾਂ ਪਾਗਲ ਕਹਾਇਆ ਏ, ਜਣੇ ਖਣੇ ਤੋਂ ਅਸਾਂ ਪਾਗਲ ਕਹਾਇਆ ਏ। ਗਧੇ ਵਾਂਗ ਟੋਇਆ ਗਮ ਤਰਸ ਨਾ ਆਇਆ ਏ, ਗਧੇ ਵਾਂਗ ਟੋਇਆ ਗਮ ਤਰਸ ਨਾ ਆਇਆ ਏ। ਮਿਲਿਆ ਏ ਕੀ ਦੱਸ ਮੈਨੂੰ ਰੁਲਾ ਨੀ, ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾ ਨੀ, ਚਾਹੁੰਦਾ ਹਾਂ ਬਸ ਇਹੋ ਹੱਸ ਕੇ ਬੁਲਾ ਨੀ। ਕਿਉਂ ਕਰਨੀ ਬਾਗ ਵਿੱਚ ਸੈਰ ਛੱਡਤੀ, ਮਿਲਣੇ ਦੀ ਆਸ ਵਾਲੀ ਤੰਦ ਵੱਢਤੀ। ਕਿਉਂ ਕਰਨੀ ਬਾਗ ਵਿੱਚ ਸੈਰ ਛੱਡਤੀ, ਮਿਲਣੇ ਦੀ ਆਸ ਵਾਲੀ ਤੰਦ ਵੱਢਤੀ। ਦੇਵੇ ਨਾ ਜਵਾਬ ਤੂੰ ਹੱਥ ਹਿਲਾ ਨੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾ ਨੀ, ਚਾਹੁੰਦਾ ਹਾਂ ਬਸ ਇਹੋ ਹੱਸ ਕੇ ਬੁਲਾ ਨੀ। ਸੰਗਰੂਰ ਵੀ ਮੁਕਾਇਆ ਇਲਜ਼ਾਮ ਤੇਰੇ ਸਿਰ ਏ, ਸੰਗਰੂਰ ਵੀ ਮੁਕਾਇਆ ਇਲਜ਼ਾਮ ਤੇਰੇ ਸਿਰ ਤੇ। ਪਿਲਾਏ ਪਿਆਰ ਪਾਣੀ ਸਾਹ ਆਉਣਾ ਫਿਰ ਏ, ਪਿਲਾਏ ਪਿਆਰ ਪਾਣੀ ਸਾਹ ਆਉਣਾ ਫਿਰ ਏ। ਛੱਡ ਸਾਰਾ ਗੁੱਸਾ ਰੁੱਸੇ ਨੂੰ ਮਨਾ ਨੀ, ਛੱਡ ਸਾਰਾ ਗੁੱਸਾ ਰੁੱਸੇ ਨੂੰ ਮਨਾ ਨੀ। ਚਾਹੁੰਦਾ ਬਸ ਇਹੋ ਹੱਸ ਕੇ ਬੁਲਾ ਨੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾ ਨੀ। ਇਹ ਪੂਰਾ ਗੀਤ ਸੁਣਨ ਲਈ ਧੰਨਵਾਦ ਵਾਰ ਵਾਰ। ਮੇਰੇ ਨਾਲੋਂ ਚੰਗਾ ਤੁਸੀਂ ਗਾਣਾ। ਠੀਕ ਹੈ, ਚੰਗਾ ਨਹੀਂ ਲੱਗਦਾ ਹੋਣਾ ਇਹ ਗੀਤ ਗਾਉਂਦਾ ਇਸ ਉਮਰੇ, ਪਰ ਗੀਤ ਤਾਂ ਗਾਣਾ ਹੀ ਪੈਣਾ। ਜੇ ਕੋਈ ਗਾ ਹੀ ਨਹੀਂ ਸਕਿਆ, ਕੋਈ ਕਿਸੇ ਨੇ ਗਾਇਆ ਨਹੀਂ, ਤੁਸੀਂ ਗਾਓ। ਧੰਨਵਾਦ।